ਜੇ ਅੱਜ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆ ਕੇ ਸਰੀਰਕ ਤੌਰ ਤੇ ਵੇਖ ਲੈਣ, ਮਾਫ ਕਰਿਓ ਮੈਂ ਇੱਕ ਬੇਨਤੀ ਕਰਾਂ, ਹੋ ਸਕਦਾ ਸਾਡੇ ਨਾਲ ਨਫ਼ਰਤ ਕਰਨ ਲੱਗ ਪੈਣ ਕਿ ਮੈਂ ਇੱਥੇ ਛੱਡ ਕੇ ਗਿਆ ਸਾਂ ਖਾਲਸੇ ਪੰਥ ਨੂੰ। ਇਹ ਨਿਆਰਾਪਨ ਖਾਲਸੇ ਪੰਥ ਕੋਲ ਰਿਹਾ ਹੈ? ਜਿਹੜਾ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ, ਕੀ ਉਹ ਖਾਲਸਾ ਹੈਗਾ ਹੈ? ਅੱਜ ਅਸੀਂ ਹੱਥ ਵਿਖਾਉਣ ਲੱਗੇ ਹਾਂ, ਟੇਵੇ ਖਿਲਾਉਣ ਲੱਗੇ ਹਾਂ, ਅਸੀਂ ਇੱਕ ਛਿੰਨ ਲਾਉਂਦੇ ਹਾਂ, ਆਪਣੇ ਗੁਰੂ ਤੇ ਵਿਸ਼ਵਾਸ ਨਹੀਂ। ਅੱਜ ਅਸੀਂ ਪੁੱਛਣਾ ਪੁੱਛਣ ਲੱਗੇ ਹਾਂ, ਇੱਕ ਮਿੰਟ ਲਾਉਂਦੇ ਹਾਂ, ਆਪਣੇ ਗੁਰੂ ਤੋਂ ਵਿਸ਼ਵਾਸ ਅਸੀਂ ਆਪਣਾ ਚੁੱਕ ਬੈਠੇ। ਅੱਜ ਸਿੱਖ ਜਦੋਂ ਕਬਰਾਂ ਨੂੰ ਜਾ ਕੇ ਪੂਜਦਾ ਹੈ, ਸਿੱਖ ਜਾ ਕੇ ਬੁੱਤ ਅੱਗੇ ਸਿਰ ਝੁਕਾਉਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਕੁਝ ਵੇਖਣ ਤੇ ਸ਼ਾਇਦ ਨਫ਼ਰਤ ਕਰਨ ਲੱਗ ਪੈਣਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਤੇ ਨਿਆਰਾ ਖਾਲਸਾ ਪੈਦਾ ਕਰਕੇ ਗਿਆ ਸਾਂ। ਸਿੱਖ ਮੜੀਆਂ ਕਬਰਾਂ ਦਾ ਪੁਜਾਰੀ ਨਹੀਂ, ਸਿੱਖ ਮਰਿਆਂ ਨੂੰ ਨਹੀਂ ਪੂਜਦਾ, ਸਿੱਖ ਜਗ ਦੀ ਜੋਤ ਸ਼ਬਦ ਦਾ ਉਪਾਸ਼ਕ ਹੈ, ਸ਼ਬਦ ਨੂੰ ਪੂਜਦਾ ਹੈ, ਮਰਿਆਂ ਨੂੰ ਨਹੀਂ ਪੂਜਦਾ। ਮੈਂ ਤਾਂ ਇਹ ਬੇਨਤੀ ਕੀਤੀ, ਅੱਜ ਵੇਖੀਏ ਅਸੀਂ ਕਿੱਥੇ ਖੜੇ ਹਾਂ। ਮੈਨੂੰ ਗੁਰੂ ਭਾਈ ਨੰਦ ਲਾਲ ਦੇ ਸ਼ਬਦ ਯਾਦ ਆ ਜਾਂਦੇ ਨੇ। ਉਹ ਕਹਿੰਦੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਬੈਠਿਆਂ ਹੋਇਆਂ ਕੇਸ ਹਰੇ ਕਰ ਰਹੇ ਨੇ, ਸੁਕਾ ਰਹੇ ਨੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੇਸ ਸੁਕਾ ਰਹੇ ਨੇ ਨਾ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹਵਾ ਦੇ ਵਿੱਚ ਆਪਣੇ ਕੇਸਾਂ ਨੂੰ ਲਹਿਰਾਇਆ ਤੇ ਮਗਰ ਆਨੰਦ ਲਾਲ ਖਲੋਤਾ ਸਭ ਕੁਝ ਵੇਖ ਰਿਹਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਕੇਸਾਂ ਦੇ ਵਿੱਚ ਹੱਥ ਪਾ ਕੇ ਹਵਾ ਦੇ ਵਿੱਚ ਉਛਾਲੇ, ਤੇ ਨੰਦ ਲਾਲ ਨੇ ਕਹਿੰਦੇ ਜ਼ੋਰ ਦੇ ਨਾਲ ਧਰਤੀ ਤੇ ਲੱਤ ਮਾਰੀ, ਪੈਰ ਮਾਰਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੰਦ ਲਾਲ ਧਰਤੀ ਤੇ ਪੈਰ ਕਿਉਂ ਮਾਰਦਾ ਏ? ਕਹਿਣ ਲੱਗਾ ਪਾਤਸ਼ਾਹ ਮੇਰੇ ਮਨ 'ਚ ਖਿਆਲ ਆਉਂਦਾ ਹੈ ਕਿ ਜੇ ਮੈਨੂੰ ਕੋਈ ਕਵੇ ਤੈਨੂੰ ਦੌਲਤਾਂ, ਸ਼ੌਹਰਤਾਂ, ਵਡਿਆਈਆਂ ਦੁਨੀਆ ਦੀਆਂ ਤਮਾਮ ਤੇਰੀ ਝੋਲੀ 'ਚ ਪਾ ਦਿੰਦਾ ਏ, ਮੈਨੂੰ ਇੱਕ ਕੇਸ ਉਹਦੇ ਵੰਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇ ਦੇ। ਤੇ ਕਹਿੰਦਾ ਮੈਂ ਕਿਹਾ ਮੈਂ ਲੱਤ ਮਾਰਦਾ ਤੇਰੀਆਂ ਦੌਲਤਾਂ ਸ਼ੌਹਰਤਾਂ ਨੂੰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਕੇਸ ਤੇਰੀਆਂ ਦੌਲਤਾਂ ਸ਼ੌਹਰਤਾਂ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੈ, ਇਹ ਕਿਤੇ ਮਹਿੰਗਾ ਹੈ। ਉੱਥੇ ਉਹਨਾਂ ਨੇ ਸ਼ਬਦ ਜਿਹੜਾ ਕਿਹਾ, ਦੀਨੋ ਦੁਨੀਆ ਦਰ ਕਮੰਦ ਆ ਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤ ਯਕਤਾਰ ਮੂਏ ਯਾਰ ਮਾ। ਕਹਿੰਦਾ ਦੀਨ ਤੇ ਦੁਨੀਆ ਦੋਵੇਂ ਬੱਧੇ ਅੰਦਰ ਜ਼ੁਲਫ ਪਿਆਰੇ, ਇੱਕ ਇੱਕ ਕਰਕੇ ਦੋਵੇਂ ਆਲਮ ਮੈਂ ਸਾਈਂ ਉੱਤੋਂ ਵਾਰੇ ਹੋ। ਕਹਿੰਦਾ ਮੈਂ ਦੋਵੇਂ ਆਲਮ ਸਾਰੀ ਦੁਨੀਆ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਕ ਕੇਸ ਤੋਂ ਨਿਸ਼ਾਵਰ ਕਰ ਸਕਦਾ ਹੈ। ਨੰਦ ਲਾਲ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੇਸਾਂ ਦੀ ਕੀਮਤ ਨੂੰ ਜਾਣ ਲਿਆ।
ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੇਸਾਂ ਦੀ ਕੀਮਤ ਨੂੰ ਜਾਣ ਲਿਆ। ਪੁੱਤ ਸ਼ਹੀਦ ਕਰਵਾ ਕੇ ਪੀਰ ਬੁੱਧੂ ਸ਼ਾਹ ਕਹਿੰਦਾ ਕਹਿੰਦਾ ਪਾਤਸ਼ਾਹ ਕੁਝ ਨਹੀਂ ਚਾਹੀਦਾ, ਮੇਰੀ ਝੋਲੀ ਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਕੰਘਾ ਕਰਦੇ ਪਏ ਤੇ ਕੰਘੇ ਦੇ ਵਿੱਚ ਜਿਹੜੇ ਕੇਸ ਨੇ ਉਹ ਮੇਰੀ ਝੋਲੀ 'ਚ ਪਾ ਦਿਓ। ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੇਸਾਂ ਨੂੰ ਸਾਂਭਿਆ। ਅੱਜ ਸਾਨੂੰ ਲੋੜ ਹੈ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੇਸਾਂ ਨੂੰ ਸਾਂਭੀਏ। ਦਸਤਾਰ ਤੁਹਾਡੀ ਪਹਿਚਾਣ ਹੈ ਸਿੱਖੋ। ਟੋਪੀ ਗੁਲਾਮੀ ਦਾ ਪ੍ਰਤੀਕ ਹੈ, ਦਸਤਾਰ ਆਜ਼ਾਦੀ ਦਾ ਪ੍ਰਤੀਕ ਹੈ। ਜਦੋਂ ਸਿੱਖ ਦਸਤਾਰ ਸਜਾਉਂਦਾ ਹੈ, ਦਾੜ੍ਹੇ ਨੂੰ ਸਵਾਰਦਾ ਹੈ, ਉਦੋਂ ਸਿੱਖ ਦੇ ਚਿਹਰੇ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਝਲਕਾਰਾ ਨਜ਼ਰ ਆਉਂਦਾ ਤੇ ਸਿੱਖ ਸੋਭਦਾ ਹੈ, ਸੋਹਣਾ ਲੱਗਦਾ ਹੈ।